ਹਾਂਜੀ ਪੰਜਾਬੀ, ਆ ਗਰੀਬਾਂ ਦੀ ਸ਼੍ਰੀ ਦੇਵੀ ਦੀ ਤੁਸੀਂ ਵੀਡੀਓ ਚੈੱਕ ਕਰੋ ਇੱਕ ਵਾਰੀ, ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ।
दिल पे पत्थर रख के मुंह पे मेकअप कर लिया, दिल पे पत्थर रख के मुंह पे मेकअप कर लिया, मेरे सैया जी से आज मैंने ब्रेकअप कर लिया, मेरे सैया जी से आज मैंने ब्रेकअप कर लिया।
ਕਰ ਲਈ ਦਿਲ ਤੇ ਮੇਕਅਪ ਰੱਖ ਕੇ। ਇਹ ਸ਼੍ਰੀ ਗਰੀਬਾਂ ਦੀ ਸ਼੍ਰੀ ਦੇਵੀ ਆ, ਠੀਕ ਹੈ ਪੰਜਾਬੀਓ। ਇੱਦਾਂ ਆਪਾਂ ਨਹੀਂ ਕਹਿ ਰਹੇ ਹਾਂ, ਇੱਦਾਂ ਵੀਰ ਕਹਿ ਰਿਹਾ। ਅਗਰ ਤੁਸੀਂ ਵੀਰ ਦੇ ਫੈਨ ਹੋ ਜਾਂ ਵੀਰ ਨੂੰ ਆਪਣੇ ਨੂੰ ਪਿਆਰ ਕਰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੁਸੀਂ ਜ਼ਰੂਰ, ਤੇ ਬਾਕੀ Comment 'ਚ ਦੇ ਤੁਸੀਂ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਓ, ਠੀਕ ਹੈ। ਆਏਗੀ ਸ਼੍ਰੀ ਦੇਵੀ, ਇੱਟਾਂ ਵਾਲੀ ਸ਼੍ਰੀ ਦੇਵੀ, ਠੀਕ ਹੈ, ਇਹ ਗਰੀਬਾਂ ਦੀ ਆ ਸ਼੍ਰੀ ਦੇਵੀ। ਤੇ ਹੁਣ ਆਪਾਂ ਤੁਹਾਨੂੰ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ, ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ।
ਉਹ ਤੇਰੀਆਂ ਗੱਲਾਂ ਸੁਣ ਕੇ ਬ੍ਰੇਕਅਪ ਹੀ ਕਰੂਗਾ, ਹੋਰ ਪਿਆਰ ਤੇ ਤੈਨੂੰ ਕਰਨ ਨਹੀਂ ਲੱਗਾ ਗਰੀਬਾਂ ਦੀ ਸ਼੍ਰੀ ਦੇਵੀ। ਹਾਏ ਮੈਂ ਮਰ ਜਾ, ਫੇਰ ਆ ਗਈ ਮੱਛਰਾਂ ਦੀ ਪ੍ਰਧਾਨ। ਉਹ ਇਹਦਾ ਰਿਮੋਟ ਕਿਹਦੇ ਕੋਲ ਆ? ਰਿਮੋਟ ਕਿਹਦੇ ਕੋਲ ਆ? ਆ ਕੇ ਬੰਦ ਕਰੋ, ਸੋਚੇ ਦਾ ਕੋਈ। ਹਾਏ ਮੈਂ ਮਰ ਜਾ, ਇੰਨੀ ਭਾਰੀ ਇੱਟ ਚੁੱਕੀ, ਉਹ ਥੱਲੇ ਆਉਣਾ ਹੀ ਇੱਟ ਦੇ। ਉਹ ਜੇ ਇੱਟ ਤੇਰੀ ਛਾਤੀ 'ਚ ਵੱਜ ਗਈ ਤੇ ਤੇਰੇ ਸਾਹ ਪ੍ਰਾਣ ਨਿਕਲ ਜਾਣੇ ਗਰੀਬਾਂ ਦੀ ਸ਼੍ਰੀ ਦੇਵੀ। ਉਹ ਤੇਰੇ ਠੀਕ ਹੋਣ ਦੀ ਉਮੀਦ ਛੱਡਤੀ ਮੈਂ, ਜਾਨ ਵੀ ਉਮੀਦ ਛੱਡਤੀ। ਡਾਕਟਰ ਕਹਿੰਦਾ ਬਸ ਜ਼ਹਿਰ ਦਾ ਟੀਕਾ ਲੱਗਣ ਵਾਲਾ ਵਾ, ਹੋ ਜਾਊਗੀ ਠੀਕ।
ਹਾਂਜੀ ਪੰਜਾਬੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ, Comment ਦੇ ਵਿੱਚ ਤੁਸੀਂ ਜ਼ਰੂਰ ਦੱਸ ਕੇ ਜਾਇਓ, ਤੇ ਵੀਰ ਦੇ ਫੈਨ ਹੋ ਨਾ, ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ। ਫੇਸਬੁੱਕ 'ਤੇ ਨੂੰ ਜੇਕਰ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਫਿਰ ਆਪਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਥੋੜ੍ਹੀ ਜਿਹੀ ਸੂਚਨਾ ਹੋਰ ਦੇਣਾ, ਤੇ ਆਪਾਂ YouTube channel ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ J S R roast channel ਤੇ, ਠੀਕ ਹੈ ਪੰਜਾਬੀਓ, ਤੇ ਦੱਬ ਕੇ ਸ਼ੇਅਰ ਕਰਿਓ। ਕੋਈ ਮਿਲਦੇ ਆਪਾਂ ਨੈਕਸਟ ਵੀਡੀਓ, ਸਾਨੂੰ ਆਪਣੀ ਸਤਿ ਸ਼੍ਰੀ ਅਕਾਲ।